ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਬਖ਼ਤਗੜ੍ਹ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਮਨਪ੍ਰੀਤ ਹੈ ਜੀ।
ਪਿੰਡ?
ਬਖ਼ਤਗੜ੍ਹ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ। ਨੰਬਰ, ਮੋਬਾਈਲ ਨੰਬਰ ਆਪਣਾ?
ਚੁਰਾਨਵੇਂ ਇੱਕ ਅਠੱਤਰ ਜ਼ੀਰੋ ਇਕਾਹਠ ਪੰਦਰਾਂ।
ਠੀਕ ਹੈ ਜੀ। ਹਾਂਜੀ ਬਾਈ, ਮੱਝ ਦੀ ਜਾਣਕਾਰੀ ਦਿਓ ਜੀ ਆਪਣੀ ਜੀ।
ਮੱਝ ਜੀ ਆਪਣੀ ਇਹ ਤੀਜੇ ਸੂਏ ਸੂਣਾ ਮੱਝ ਨੇ।
ਠੀਕ ਹੈ ਜੀ।
ਤੇ ਇੱਕ ਦੋ ਦਿਨ ਹੀ ਰਹਿੰਦੇ ਆ ਜੀ ਮੱਝ ਦੇ।
ਠੀਕ ਹੈ ਜੀ।
ਤੇ ਪਹਿਲੇ ਸੂਏ ਨੇ ਬਾਰਾਂ ਲੀਟਰ ਦੁੱਧ ਦਿੱਤਾ ਜੀ।
ਠੀਕ ਹੈ ਜੀ।
ਹਾਂ ਜੀ, ਝੋਟੀ ਬਹੁਤ ਸੋਹਣੀ ਆ ਜੀ, ਕੁੰਡੇ ਸਿੰਗਾਂ ਦੀ ਆ।
ਠੀਕ ਹੈ। ਐਤਕੀ ਕਿੰਨਾ ਦਊਗੀ ਆਈਡੀਆ?
ਇੱਕੀ ਵਧੂਗੀ ਕਿਲੋ ਦੋ ਕਿਲੋ ਜੀ।
ਠੀਕ ਹੈ ਜੀ, ਠੀਕ।
ਹਾਂਜੀ।
ਮਾੜੀ ਤੋਰ ਕੇ ਦਿਖਾਉਂਗੇ ਜੀ?
ਹਾਂ ਜੀ, ਤੋਰ ਕੇ ਦਿਖਾ ਦੇਣ।
ਆਹ ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ, ਸੁੱਖ ਨਾਲ ਕਰਮਾਂ ਵਾਲੀ ਦਾ ਪਿੱਠ ਪੁੜਾ। ਬਾਈ ਇਧਰ ਲੰਮੀ ਤੋਰ ਦਿਓ ਜੀ, ਖੜ ਜਾਓ ਇੱਕ ਮਿੰਟ, ਮੈਨੂੰ ਬੈਕ ਸਾਈਡ ਆ ਜਾਂਦਾ। ਲੰਮੀ ਤੋਰ ਦਿਓ ਇਧਰ ਨੂੰ। ਲਓ ਜੀ, ਥੋੜਾ ਡਰਦੀ ਆ ਇਹਨੂੰ, ਐ ਵੀ ਡਾਕਟਰ ਆ।
ਆ ਜਾ।
ਠੀਕ ਹੈ ਜੀ, ਤੋਰ ਦੇ, ਤੋਰ ਦੇ ਤੂੰ। ਚੰਗੀ ਮੱਝ ਆ ਜੀ, ਪਲੀ ਪਲੋਸੀ ਹੈਗੀ ਆ। ਠੀਕ ਹੈ ਜੀ। ਲਓ ਜੀ, ਫੇਸ ਬਿਊਟੀ। ਬੰਨ ਦੋ ਜੀ, ਬੰਨ ਦੋ, ਬੰਨ ਦੋ, ਬੰਨ ਦੋ। ਲਓ ਭਰਾ, ਲੇਵਾ ਲੂਵਾ ਤੁਸੀਂ ਦੇਖ ਸਕਦੇ ਹੋ। ਬਾਈ ਦੁੱਧ ਮੌਕੇ ਤੇ ਲਾਉਂਦੀ ਹੈ ਜੀ ਇਹ? ਲੇਵਾ ਲੂਵਾ ਮੌਕੇ ਤੇ ਲਾਉਂਦੀ ਆ?
ਹਾਂ ਜੀ ਬਾਈ, ਦੁੱਧ ਮੌਕੇ ਤੇ ਲਾਉਂਦੀ ਆ।
ਠੀਕ ਹੈ ਜੀ।
ਹਾਂਜੀ।
ਇੱਕ ਦੋ ਦਿਨ ਲੈ ਜੂ ਹੋਰ?
ਹਾਂ ਜੀ, ਵੱਧ ਵੀ ਲੈ ਸਕਦੀ ਹੈ ਜੀ ਦਿਨ।
ਠੀਕ ਹੈ ਜੀ।
ਹਾਂਜੀ।
ਬਸ ਠੀਕ ਆ। ਦੇਖ ਸਕਦੇ ਭਰਾ ਥਾਂ ਥੂਣ। ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ, ਪਿੰਡ ਬਖ਼ਤਗੜ੍ਹ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ। ਜ਼ਿਮੀਦਾਰ ਭਰਾ ਆਪਣਾ ਜੀ, ਘਰ ਦੀਆਂ ਮੱਝਾਂ ਸਾਰੀਆਂ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ ਹੈਗਾ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.